ਨੇ ਥੋੜੇ ਵੇਲੇ ਨਾਲ ਖੜੀ ਆ ਕੇ ਸਾਡੀ ਨਾਮ ਮੰਦਰ ਜੋੜੇ ਪਿਆਉਣੀ ਤੇ ਜੀ ਆ ਆ ਵੀ ਬੰਦੇ ਥੋੜੀ ਚੱਲ ਥੋੜੀ ਜਿੰਨੀ ਨੇ ਖੜੀ ਬਹੁਤ ਹੈਲਪ ਹੋ ਜਾਈ ਉਹ ਨਹੀਂ ਨਹੀਂ ਚੰਗਾ ਜੀ ਉਸ ਵਾਸਤੇ ਕੀ ਸ਼ੋੜ ਅੱਜ ਦਾ ਸੰਕੂਲ ਦੇ ਬਾਹਰ ਤਰਨਾ ਦਿੱਤਾ ਹੋਇਆ ਜੀ ਸਰ ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ ਸਾਡੇ ਨਾਲ ਵਰਡ ਬੈਂਕ ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕੋੜਾ ਦੀ ਠੱਗੀ ਹੋਈ ਹੈ ਉਹਦੇ ਰਿਗਾਰਡਿੰਗ ਅਸੀਂ ਅੱਜ ਜੁਰੇ ਧਰਨਾ ਦਿੱਤਾ ਜੀ ਤੇ ਉਹਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ ਪ੍ਰਿੰਸੀਪਲ ਸਾਹਿਬ ਹੈ ਨਹੀਂਗੇ ਅਸੀਂ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਚੱਲੇ ਆ ਕਿ ਕਿੰਨੇ ਲੋਕਾਂ ਨਾਲ ਠੱਗੀ ਹੈ ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਪ੍ਰੋਸੀਜਰ ਹੋਇਆ ਸਾਰਾ ਠੱਗੀ ਦਾ ਫਿਲਹਾਲ ਜੀ 10-15 ਬੰਦੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ 2 ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ ਹਾਂ ਜੀ ਕਿਵੇਂ ਕਿਹਾ ਗਿਆ ਕਿ ਕਿਸ ਤਰ੍ਹਾਂ ਆਪਰੇਟ ਹੋਇਆ ਨਹੀਂ ਸਾਨੂੰ ਇਹਨਾਂ ਨੇ ਆਪਣਾ ਜਾਲੀ ਆਈਡੀ ਕਾਰਡ ਦਿਖਾਇਆ ਜੀ ਇਹ ਦਿਖਾ ਕੇ ਸਾਨੂੰ ਅਸੀਂ ਚਾਂਸੇ ਚ ਲਿਆ ਵੀ ਤੁਹਾਨੂੰ ਅਸੀਂ ਵਰਲਡ ਬੈਂਕ ਦੀ ਨੌਕਰੀ ਦਿਵਾਵਾਂਗੇ ਉਧਰ ਹੀ ਲੈਣਗੇ ਹਨ ਨਾਲੇ ਕੈਨੇਡਾ ਭੇਜਿਆ ਅੱਜ ਕਿਉਂ ਤਾਂ ਆਪਣਾ ਲਾਉਣਾ ਪੈ ਰਿਹਾ ਥਾ ਧਰਨਾ ਸੀ ਪਹਿਲਾਂ ਵੀ ਪ੍ਰੈਸ ਕਾਨਫਰੰেন্স ਕੀਤੀ ਸੀਗੀ ਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ ਅਸੀਂ ਹੁਣ ਉਹ ਸਕੂਲ ਦੇ ਬਾਹਰ ਧਰਨਾ ਲਗਾਇਆ ਅਸੀਂ ਦੋ ਦਿਨਾਂ ਬਾਅਦ ਇਹਨਾਂ ਤੇ ਘਰ ਦੇ ਬਾਹਰ ਵੀ ਧਰਨਾ ਲਗਾਣਾ ਜੀ ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਮੰਗ ਪੱਤਰ ਅਸੀਂ ਸਕੂਲ ਦੇ ਪ੍ਰਿੰਸੀਪਲ ਹੈ ਨਹੀਂਗੇ ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਜਾਣਾ ਹੈ ਇਹ ਮੰਗ ਕੀ ਤੁਹਾਡੀ ਹੈ ਇਹ ਡਿਮਾਂਡ ਹੈ ਜੀ ਸਾਨੂੰ ਇਨਸਾਫ ਮਿਲੇ ਜੀ ਸਾਡੇ ਬਣਦੇ ਜੋ ਕਾਰਵਾਈ ਪੁਲਿਸ ਕਾਰਵਾਈ ਕਰੇ ਸਾਡਾ ਪੈਸਾ ਸਾਨੂੰ ਮਿਲੇ ਜੀ ਕੰਪਲੇਨਟ ਕੀਤੀ ਹੈ ਸਕੂਲ ਦੀ ਜਿੱਦ ਡਲ ਰਹੀ ਹੈ ਹ ਤੇ ਅਸੀਂ ਇਸ ਵਾਰ ਜਿਹੜੇ ਧਰਨਾ ਲਾਇਆ ਇਸ ਪਰਵਾਸੇ ਲਾਇਆ ਕਿ ਮੈਡਮ ਗਵਰਨਮੈਂਟ ਸਕੂਲ ਜੋਬ ਕਰਦੇ ਨੇ ਠੀਕ ਹੈ ਇਹਨਾਂ ਨੇ ਸਾਨੂੰ ਸੈਂਟਰ ਕੇਂਦਰ ਵਿਸ਼ਵ ਦਾ ਜਿਹੜਾ ਕਾਰਡ ਦਿਖਾ ਕੇ ਸਾਡਾ ਮਤਲਬ ਸਾਡਾ ਧੋਖਾ ਕੀਤਾ ਹੈ ਜਿਹੜਾ ਸਿੱਖਿਆ ਵਿਭਾਗ ਹੈ ਸਿੱਖਿਆ ਮੰਤਰੀ ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਪੁਲਿਸ ਕੀ ਕਹਿ ਰਹੀ ਤੁਹਾਨੂੰ ਪੁਲਿਸ ਸਾਹਿਬ ਕਹਿਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਇਨਸਾਫ ਹਾਲ ਤੱਕ ਮਿਲਿਆ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਡੀ ਉਮੀਦ ਹੈ ਕਿ ਉਮੀਦ ਸਾਨੂੰ ਪਸਾਨੂੰ ਪੁਲਿਸ ਤੇ ਪ੍ਰਸ਼ਾਸਨ ਤੇ ਤੇ ਐਮਐਲਏ ਸਾਡੇ ਪੂਰਾ ਭਰੋਸਾ ਹੈ ਕਿ ਸਾਡਾ ਸਾਨੂੰ ਇਨਸਾਫ ਮਿਲੂ ਸਾਡੇ ਨਾਲ ਜੀ 2 ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਵਰਡ ਬੈਂਕ ਚ ਨੌਕਰੀ ਦੇਵਾਵਾਂਗੇ ਤੇ ਤੁਹਾਨੂੰ ਕੈਨੇਡਾ ਚ ਸ਼ਿਫਟ ਕਰਾਵਾਂਗੇ ਉੱਥੇ ਤੁਹਾਡੀ ਜੌਬ ਚੱਲੇਗੀ ਪਰ ਸਾਨੂੰ ਅਜੇ ਤੱਕ ਕੁਝ ਨਹੀਂ ਮਿਲੇ ਨਾ ਜੌਬ ਮਿਲੀ ਹੈ ਨਾ ਸਾਡੇ ਪੈਸੇ ਮਿਲਨੇ ਸਰਕਾਰ ਤਾਂ ਕਹਦੀ ਹੈ ਕਿ ਇਹਦੇ ਫਰਜੀ ਟਰੈਵਲ ਇਦਾਂ ਕੰਮ ਕਰਦੇ ਨੇ ਉਹ ਤਾਂ ਸੱਪ ਸਨਚਰ ਹੈ ਉਹ ਹਾਲੇ ਤੱਕ ਕੁਝ ਨਹੀਂ ਹੋਇਆ ਵੀਰ ਜੀ ਹਾਲੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ ਫਿਰ ਦੇਖਦੇ ਹਾਂ ਮੰਗ ਕੀ ਕਰਦੇ ਨੇ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਸਾਡੇ ਹੱਕ ਹਲਾਲ ਦੇ ਸਾਨੂੰ ਮਿਲਣੇ ਚਾਹੀਦੇ ਨੇ ਵਾਪਸ ਸਾਨੂੰ ਇਨਸਾ ਕਰਾਂਗੇ ਜਿਹੀ ਜਿਵੇਂ ਅੱਜ ਪਰ ਟੈਸਟ ਕਰ ਰਹੇ ਆ ਅੱਗੇ ਵੀ ਇਹੀ ਕਰਾਂਗੇ ਉਮੀਦ ਹੈਗੀ ਸਰਕਾਰ ਤੋਂ ਕਿ ਸਾਨੂੰ ਜ਼ਰੂਰ ਦਵਾਉਗੀ ਜੀ ਪੈਸੇ ਸਾਡੇ ਹਾਂਜੀ ਇਹਦੇ ਬਾਰੇ ਅ ਦਰਖਾਸਤ ਆਈ ਹੈਗੀ ਜੀ ਮੇਰੇ ਕੋਲ ਅਲੀਗੇਸ਼ਨ ਲੱਗੇ ਨੇ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਜਦੋਂ ਕੰਪਲੀਟ ਹੋ ਜਾਗੀ ਫਿਰ ਤੁਹਾਡੇ ਨਾਲ ਹਾਂਜੀ ਇਨਵੈਸਟੀਗੇਸ਼ਨ ਹੈ ਜੀ ਅਲੀਗੇਸ਼ਨ ਲੱਗੇ ਨੇ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਉਹਦੇ ਵਿੱਚ ਜੋ ਜੋ ਤਰ੍ਹਾਂ ਸ਼ਾਮਲ ਹੋਣੀਆਂ ਚਾਹੁੰਦੀਆਂ ਆ ਕੇ ਆਪਣੀ ਗੱਲ ਦੱਸ